ਪਤਨੀ ਹੀ ਨਿਕਲੀ ਆਪਣੇ ਪਤੀ ਦੀ ਕਾਤਲ, ਦਰਿੰਦਗੀ ਦੀ ਹੱਦ ਹੋਈ ਪਾਰ। 12 ਦਿਨ ਆਪਣੇ ਸਹੁਰਾ ਪਰਿਵਾਰ ਦੇ ਨਾਲ ਲੱਭਦੀ ਰਹੀ ਆਪਣੇ ਪਤੀ ਨੂੰ, ਆਖਿਰ ਦੇ ਵਿੱਚ ਪਤਨੀ ਹੀ ਨਿਕਲੀ Mastermind.
ਮੇਰੇ ਨਾਲ ਤਾਂ ਉਹਦੀ ਕੋਈ ਗੱਲਬਾਤ ਨਹੀਂ, ਅੰਦਰ ਥੋੜ੍ਹੀ ਬਹੁਤੀ ਉਹ ਵਿੱਕੀ ਨਾਲ ਹੀ ਰੱਖਦੀ ਸੀ, ਵਿਕਾਸ ਨਾਲ ਥੋੜ੍ਹੀ ਬਹੁਤੀ ਲੜਾਈ। ਸਾਡੇ ਨਾਲ ਤਾਂ ਬਹੁਤ ਪਿਆਰ ਨਾਲ ਮਿਲ ਕੇ ਹੀ ਇਹ ਕੰਮ ਇਹਨੇ ਕਰ ਲਿਆ। ਸਾਨੂੰ ਕੋਈ ਭੇਤ ਹੀ ਨਹੀਂ ਆਇਆ ਹੁੰਦਾ ਵੀ ਆਹ ਕੰਮ ਇਹ ਕਰ ਰਹੀ ਹੈ।
ਗੱਲਬਾਤ ਹੋਈ ਸ਼ਨੀਵਾਰ ਨੂੰ ਰਾਤ ਨੂੰ ਬੁਲਾਈ, 8:30 ਵਜੇ ਘਰੋਂ ਨਿਕਲਿਆ।
ਠੀਕ ਹੈ।
ਸ਼ੌਪ ਤੋਂ ਆਇਆ, ਸ਼ੌਪ ਬੰਦ ਕਰਕੇ ਰਾਤ ਨੂੰ ਨਿਕਲਿਆ ਜੀ। ਉਹਨਾਂ ਲੋਕਾਂ ਦਾ ਪਲਾਨ ਬਣਿਆ ਹੋਇਆ ਸੀ ਕੋਈ ਹੋਰ ਜੀ। ਇਹਨ ਬੱਚੇ ਨੂੰ ਕੋਈ ਪਤਾ ਨਹੀਂ ਸੀ ਕਿੱਥੇ ਜਾਣਾ, ਕੀ ਕਰਨਾ। ਇਹ ਤਾਂ ਘਰੋਂ ਦੁੱਧ ਲੈਣ ਵਾਸਤੇ ਨਹੀਂ ਗਿਆ ਜੀ।
ਠੀਕ ਹੈ।
ਅਗਾ ਉਹਨਾਂ ਲੜਕਿਆਂ ਦਾ ਫੋਨ ਆਇਆ ਜੀ, ਇੱਥੇ ਆਏ, ਤਿੰਨ ਚਾਰ ਕਾਲਾਂ ਆਈਆਂ, ਉਹਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਗਿਆ। ਇਹ ਸਟੇਸ਼ਨ ਕੋਲ ਜਾ ਕੇ ਕਿਤੇ ਸਕੂਟੀ ਰੱਖੀ ਇਹਨੇ, ਉੱਥੋਂ ਪਾਰਕ ਕਰਾਈ, ਉੱਥੋਂ ਗੱਡੀ 'ਚ ਪਾ ਕੇ ਇਹਨੂੰ ਲੈ ਗਏ ਹੈ।
ਹੂੰ।
ਅਤੇ ਉਸ ਤੋਂ ਬਾਅਦ ਹੀ ਰਾਤ ਨੂੰ 10:30 ਵਜੇ ਘਰੇ ਉਹਨੇ ਫੋਨ ਕਰਿਆ ਵੀ ਮੈਂ ਸਟੇਸ਼ਨ ਚੱਲ ਗਿਆ। ਇਹ ਉਲਟ ਪੁਲਟ ਗੱਲਾਂ ਜੀ, ਉਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਜੀ।
ਹੂੰ ਹੂੰ।
ਸਾਨੂੰ ਤਾਂ ਸੰਡੇ ਨੂੰ ਘਰੋਂ ਇਹਨੇ ਮਿਸਿਸ ਦਾ ਫੋਨ ਕੀਤਾ ਵੀ 1:30 ਵਜੇ ਦਿੱਲੀ ਉਹਨੂੰ ਲੁੱਟ ਲਿਆ ਗਿਆ, ਪੈਸੇ ਖੋਹ ਲਿੱਤੇ ਹੈ, ਕਿਸੇ ਪੁਲ ਥੱਲੇ ਖਿੱਚ ਕੇ ਲਿਜਾ ਰਹੇ। ਕਹਿੰਦਾ ਇੰਨੀ ਮੇਰੇ ਨਾਲ ਗੱਲ ਹੋਈ ਹੈ, ਹੋਰ ਕੋਈ ਗੱਲ ਨਹੀਂ ਹੋਈ ਜੀ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਰਾਤ ਨੂੰ, ਅਸੀਂ ਜਿਵੇਂ ਸੁਣਿਆ ਸਾਡੇ ਕੋਲ ਫੋਨ ਆ ਗਿਆ, ਅਸੀਂ ਰਾਤ ਨੂੰ ਦਿੱਲੀ ਨਿਕਲ ਗਏ ਜੀ ਐਤਵਾਰ ਨੂੰ ਹੀ।
ਹੂੰ। ਠੀਕ ਹੈ।
ਐਤਵਾਰ ਜਾ ਕੇ ਉੱਥੇ ਛਾਣਬੀਣ ਸ਼ੁਰੂ ਕੀਤੀ, ਕਰੋਲ ਬਾਗ ਚਲੇ ਗਏ ਵੀ ਦਿੱਲੀ ਦਾ ਕੋਈ ਗਿਆ ਹੀ ਨਹੀਂ ਸੀ, ਕੋਈ ਮੈਟਰ ਨਹੀਂ ਸੀ ਦਿੱਲੀ ਦਾ, ਕਿ ਉਹ 3 ਦਿਨ ਪਹਿਲਾਂ ਹੀ ਸਮਾਨ ਲੈ ਕੇ ਆਇਆ ਸੀਗਾ ਅਤੇ ਉਹਦਾ ਕੋਈ ਹੈ ਨਹੀਂ ਸੀ, 10-15 ਦਿਨਾਂ ਸਮਾਨ ਲੈ ਕੇ ਜਾਂਦਾ ਸੀ।
ਹੂੰ ਹੂੰ। ਠੀਕ ਹੈ।
ਇਹ ਸਿਰਫ ਉਹਨਾਂ ਪਲਾਨ ਇੱਕ ਮਨ ਘੜਤ ਕਹਾਣੀ ਬਣਾ ਕੇ ਜੀ ਮੁੰਡੇ ਨੂੰ ਜਲੀਲ ਕਰਕੇ ਬਹੁਤ ਕੁੱਟਿਆ।
ਇੰਨੀ ਬੁਰੀ ਰੋਹਤਕ ਵਿੱਚ।
ਮਤਲਬ 10 ਤਰੀਕ ਨੂੰ ਰੋਹਤਕ ਦੇ ਵਿੱਚ ਉਹਨੂੰ ਕਰਤਾ ਸੀ, ਬਹੁਤ ਗੰਦੇ ਤਰੀਕੇ ਨਾਲ ਮਾਰੇ, ਬਹੁਤ ਜਲੀਲ ਕਰਕੇ ਜੀ, ਬੜੀ ਵੱਢ ਟੁੱਕ ਕੀਤੀ, ਬਹੁਤ ਬੁਰੀ ਫੋਟੋ ਦੇਖੀ ਨਹੀਂ ਜਾਂਦੀ ਉਹਦੀ।
ਹੂੰ ਹੂੰ। ਠੀਕ ਹੈ।
ਅਸੀਂ 3-4 ਦਿਨ ਦਿੱਲੀ ਮੱਥਾ ਮਾਰਦੇ ਰਹੇ ਸਾਰੇ ਪਾਸੇ। ਉਸ ਤੋਂ ਬਾਅਦ ਜਦੋਂ ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਇਹਦੀ ਲੋਕੇਸ਼ਨ ਜਿਹੜੀ ਹੈ ਲੁਧਿਆਣਾ ਦੀ ਆਈ ਹੈ। ਸਾਨੂੰ ਜਦੋਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਰੋਹਤਕ ਦੇ ਉੱਥੇ ਫਲਾਈਓਵਰ ਦੇ ਨੀਚੇ ਬੋਡੀ ਪਈ ਸੀ, ਸਾਨੂੰ ਮਿਲੀ ਹੈ। ਫਿਰ ਅਸੀਂ ਜਦੋਂ ਰੋਹਤਕ ਪਹੁੰਚੇ, ਉਹਨਾਂ ਨੇ ਕਿਹਾ ਵੀ ਇਹ ਤਾਂ 11 ਤਰੀਕ ਦੀ ਬੋਡੀ ਹੈਗੀ ਹੈ, ਤੇ ਅਸੀਂ ਉਹ ਪੀਜੀਆਈ 'ਚ ਦੇਤੀ ਸੀ ਬੋਡੀ। ਪੀਜੀਆਈ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਇਹਦਾ ਸੰਸਕਾਰ ਕਰਤਾ ਹੈ। ਸਾਨੂੰ ਇਹ ਮਤਲਬ ਕਿ ਜਿਵੇਂ ਗੱਲਾਂ ਕਰਦੀ ਸੀ, ਸਾਨੂੰ ਇਹ ਹੁੰਦਾ ਸੀ ਵੀ ਕੁਛ ਨਾ ਕੁਛ ਲੁਕਾਉਂਦੀ ਪਈ ਹੈ, ਪਰ ਅਸੀਂ ਇਹ ਨਹੀਂ ਸੋਚ ਸਕਦੇ ਸੀ ਵੀ ਉਹ ਇਹਨਾਂ ਅਸੀਂ ਸਾਨੂੰ ਉਹਦੇ ਉੱਤੇ ਹੋਇਆ ਹੀ ਨਹੀਂ ਵੀ ਉਹ ਇਸ ਤਰ੍ਹਾਂ ਵੀ ਕਰਵਾ ਸਕਦੀ ਹੈ ਜਾਂ ਕਿਸੇ ਦੇ ਨਾਲ ਰੱਖ ਕੇ ਆਪਦੇ ਹਸਬੈਂਡ ਨੂੰ ਵੀ ਮਾਰ ਸਕਦੀ ਹੈ। ਪੁਲਿਸ ਵਾਲਿਆਂ ਨੇ ਹੀ ਸਾਨੂੰ ਦੱਸਿਆ, ਸਾਡੇ ਸਾਹਮਣੇ ਅੱਜ ਤੱਕ ਉਸ ਤੋਂ ਬਾਅਦ ਹੋਈ ਵੀ ਨਹੀਂ। ਤੇ ਉਹ ਇਹ ਕੰਮ ਸਾਰਾ ਪ੍ਰੀ ਪਲਾਨ ਨਾਲ ਹੋਇਆ, ਪਲਾਨ ਹੈ, ਟੋਟਲੀ ਪਲਾਨਡ ਹੈ। ਸਾਨੂੰ ਪਹਿਲੇ ਸ਼ੱਕ ਸੀਗਾ ਤੇ ਹੁਣ ਤਾਂ ਸਾਨੂੰ ਯਕੀਨ ਹੈ, ਕਿਉਂਕਿ ਉਹ ਫਰਾਰ ਹੋ ਗਿਆ। ਉਹ ਜਿਸ ਦਿਨ ਇਹਨੂੰ ਲੈ ਗਏ ਨੇ ਪੁਲਿਸ ਵਾਲੇ, ਉਸੇ ਦਿਨ ਉਹ ਵੀ ਫਰਾਰ ਹੋ ਗਿਆ, ਵਿਦ ਫੈਮਿਲੀ ਫਰਾਰ ਹੋ ਗਿਆ।
ਇੱਕ ਮਾਂ ਨੇ ਹੀ ਖੋਹ ਲਿਆ ਆਪਣੇ ਬੱਚਿਆਂ ਤੋਂ ਉਸ ਦਾ ਪਿਓ। ਇੱਕ ਮਾਂ ਨੇ ਆਪਣੇ ਹੀ ਬੱਚੇ ਕਰ ਦਿੱਤੇ ਅਨਾਥ। 9 ਤਰੀਕ ਤੋਂ ਲਾਪਤਾ ਵਿਕਾਸ ਕੁਮਾਰ ਦੀ ਮਿਲੀ ਭੇਦ ਭਰੇ ਹਾਲਾਤਾਂ ਦੇ ਵਿੱਚ ਬਾਡੀ। ਮਾਤਾ ਪਿਤਾ ਦਾ ਰੋ ਰੋ ਹੋਇਆ ਬੁਰਾ ਹਾਲ। ਚਸ਼ਮਦੀਦਾਂ ਵੱਲੋਂ ਕਿਹਾ ਗਿਆ ਕਿ ਵਿਕਾਸ ਦੀ ਹਾਲਤ ਵੇਖ ਰੂਹ ਕੰਬ ਗਈ। ਤੇਜ਼ਧਾਰ ਹਥਿਆਰਾਂ ਦੇ ਨਾਲ ਲਗਾਤਾਰ ਵਾਰ ਕੀਤਾ ਗਿਆ। ਆਖਿਰ ਦੇ ਵਿੱਚ ਕਿਉਂ ਇੱਕ ਪਤਨੀ ਨੇ ਹੀ ਆਪਣੇ ਪਤੀ ਦੀ ਜ਼ਿੰਦਗੀ ਖੋਹ ਲਈ? ਤੁਸੀਂ ਜੁੜ ਰਹੇ ਹੋ Current Punjab TV ਦੇ ਨਾਲ।